ਦੂਜੇ ਪਾਸੇ ਸਾਡੇ ਗੁਰੂ ਸਾਹਿਬ ਦੇ ਫਲਸਫੇ 'ਚ ਚੜ੍ਹਦੀ ਕਲਾ ਦਾ ਕਨਸੈਪਟ ਜਿਹੜਾ ਉਹ ਹਮੇਸ਼ਾ ਰਹਿੰਦਾ, ਤੇ ਚੜ੍ਹਦੀ ਕਲਾ ਦੇ ਕਨਸੈਪਟ ਕਰਕੇ ਹੀ ਅਸੀਂ ਤੰਗੀਆਂ ਤੁਰਸ਼ੀਆਂ, ਭਾਵੇਂ ਆਪਾਂ ਪੁਰਾਣਾ ਇਤਿਹਾਸ ਮਿਥਿਹਾਸ ਵੇਖ ਲਈਏ 18ਵੀਂ ਸਦੀ ਦਾ, ਭਾਵੇਂ ਸਾਡੇ ਆਪਣੇ ਮੁਲਕ ਵਿੱਚ ਸਾਡੀ ਉਹ ਪੁੱਛ ਨਾ ਹੋਵੇ, ਵਿਦੇਸ਼ਾਂ ਵਿੱਚ ਸਾਡੇ ਸਿੱਖ ਫਲਸਫੇ ਨੂੰ ਤੇ ਸਿੱਖ ਜੋ ਕੁਝ ਕਰਦੇ ਨੇ, ਸਾਡੀ ਲੰਗਰ ਦੀ ਪ੍ਰਥਾ ਨੂੰ, ਸੇਵਾ ਦੇ ਕਨਸੈਪਟ ਨੂੰ ਰੈਕੋਗਨੀਸ਼ਨ ਮਿਲੀ ਹੈ।
ਉਹਨਾਂ ਦੇ ਅੱਜ ਗੁਰਪੁਰਬ ਦੇ ਉੱਤੇ ਉਹ ਓਨੀ ਤਰਕ ਸੰਗਤ ਆ ਜਿੰਨੀ ਕੋਈ 555 ਸਾਲ ਪਹਿਲਾਂ ਜਦੋਂ ਉਹਨਾਂ ਦਾ ਜਨਮ ਹੋਇਆ ਉਸ ਵੇਲੇ। ਬਹੁਤ ਸਾਰੇ ਧਰਮਾਂ ਦੇ ਵਿੱਚੋਂ ਜਿਹੜੀ ਵਿਚਾਰ ਚਰਚਾ ਨਿਕਲੀ ਆ ਉਹਦੇ ਉੱਤੇ ਸਵਾਲ ਉੱਠਦੇ, ਸਾਡੀ ਜੀਵਨ ਜਾਂਚ ਤੇ ਸਵਾਲ ਉੱਠ ਸਕਦੇ ਕਿ ਅਸੀਂ 550 ਸਾਲਾਂ 'ਚ ਨਿਘਾਰ ਵੱਲ ਵਧੇ ਹਾਂ ਜਾਂ ਸਾਡਾ ਕਿੱਦਾਂ ਦਾ ਰਿਹਾ, ਪਰ ਜਿਹੜਾ ਵਿਚਾਰ ਗੁਰੂ ਸਾਹਿਬ ਦੇ ਗਏ ਉਹ ਵਿਚਾਰ ਜਿਹੜਾ ਯੂਨੀਵਰਸਲ ਵਿਚਾਰ ਹੈ ਤੇ ਸੰਸਾਰ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਵਿਗਿਆਨਕ ਸੋਚ ਨੇ ਵੀ ਫੈਲਣਾ ਸੀ। ਸੋ ਉਹ ਸਾਰਾ ਕੁਝ ਜਿਹੜਾ ਹੈ ਮੈਂ ਸੋਚਦਾ ਇੱਕ ਉਹ ਰਾਜੇ ਦੀ ਮਹਿਮਾ ਗਾਉਣ ਦਾ ਵਿਚਾਰ, ਉਹਨੂੰ ਇੱਕ ਸ਼ਾਹੀ ਵਸਤਰਾਂ ਦੇ ਵਿੱਚ ਲਿਬਾਸ ਦੇ ਵਿੱਚ ਦਿਖਾਉਣ ਦਾ ਰਿਵਾਜ ਜਿਹੜਾ ਸੀ ਉਹਦੇ ਅਧੀਨ, ਇਹ ਸਾਜ਼ਿਸ਼ ਦੇ ਅਧੀਨ ਸਾਰਾ ਕੁਝ ਕੀਤਾ ਗਿਆ।
Punjab 24x7 TV ਤੇ ਤੁਹਾਡਾ ਕਰਦੇ ਹਾਂ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਜ਼ਿੰਦਗੀ ਦੇ ਅੰਗ ਸੰਗ ਲੈ ਕੇ ਅਸੀਂ ਹਾਜ਼ਰ ਹਾਂ ਜੀ, ਤੇ ਸਰਦਾਰ ਹੀਰਾ ਸਿੰਘ ਹੰਸਪਾਲ ਆ ਗਏ ਨੇ ਸਟੂਡੀਓ ਤੇ ਉਹਨਾਂ ਨਾਲ ਕੁਝ ਕੁ ਗੱਲਾਂ ਬਾਤਾਂ ਆਪਾਂ ਅੱਜ ਕਰਨੀਆਂ ਨੇ। ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ Punjab ਨੂੰ ਲੈ ਕੇ ਅਸੀਂ ਬਥੇਰੀ ਚਰਚਾ ਕਰਦੇ ਹਾਂ, ਪੰਜਾਬੀਆਂ ਦੇ ਬਾਰੇ ਗੱਲਾਂ ਕਰਦੇ ਹਾਂ, ਕਿਉਂਕਿ ਹੈ ਹੀ ਪੰਜਾਬੀ ਤੇ ਪੰਜਾਬੀਆਂ ਬਾਰੇ ਗੱਲਾਂ ਕਰਨੀਆਂ, ਆਪਣੀ ਲੈਂਗੁਏਜ ਬਾਰੇ ਕਰਨੀਆਂ, ਆਪਣੇ ਸੱਭਿਆਚਾਰ ਬਾਰੇ ਕਰਨੀਆਂ। ਪਰ ਨਾਲ ਦੀ ਨਾਲ ਸਾਨੂੰ ਇਹ ਚਿੰਤਾਵਾਂ ਰਹਿੰਦੀਆਂ ਕਿ ਜਿਹੜਾ ਸਾਡਾ ਪਿੱਛੇ ਛੱਡਿਆ Punjab ਹੈ, ਹੁਣੇ ਇੱਕ ਲੰਬਾ ਪ੍ਰੋਗਰਾਮ ਕਰਕੇ ਵੀ ਹਟੇ ਆ ਇਸ ਇਸ਼ੂ ਤੇ ਦੋ ਵਿਦਵਾਨਾਂ ਨਾਲ, ਕਿ ਉੱਥੋਂ ਦੇ ਹਾਲਾਤ ਇੰਨੇ ਨਿੱਘਰ ਗਏ ਆ ਕਿ ਅਸੀਂ ਉਹਦੇ ਲਈ ਸਾਰੇ ਚਿੰਤਾਤੁਰ ਹਾਂ। ਦੂਜੇ ਪਾਸੇ ਅਸੀਂ ਕਿਉਂਕਿ ਗੁਰੂ ਸਾਹਿਬਾਂ ਦੇ ਫਲਸਫੇ ਮੁਤਾਬਕ ਅੱਜ ਗੁਰੂ ਨਾਨਕ ਸਾਹਿਬ ਦਾ ਬਰਥਡੇ ਵੀ ਹੈ ਜੀ, ਪਹਿਲਾਂ ਤੇ ਵਧਾਈਆਂ ਦੇ ਲੈਂਦੇ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ। ਤੇ ਦੂਜੇ ਪਾਸੇ ਸਾਡੇ ਗੁਰੂ ਸਾਹਿਬ ਦੇ ਫਲਸਫੇ 'ਚ ਚੜ੍ਹਦੀ ਕਲਾ ਦਾ ਕਨਸੈਪਟ ਜਿਹੜਾ ਉਹ ਹਮੇਸ਼ਾ ਰਹਿੰਦਾ, ਤੇ ਚੜ੍ਹਦੀ ਕਲਾ ਦੇ ਕਨਸੈਪਟ ਕਰਕੇ ਹੀ ਅਸੀਂ ਤੰਗੀਆਂ ਤੁਰਸ਼ੀਆਂ, ਭਾਵੇਂ ਆਪਾਂ ਪੁਰਾਣਾ ਇਤਿਹਾਸ ਮਿਥਿਹਾਸ ਵੇਖ ਲਈਏ 18ਵੀਂ ਸਦੀ ਦਾ ਜਿਹੜਾ ਗੋਲਡਨ ਪੀਰੀਅਡ ਕਿਹਾ ਜਾਂਦਾ ਸਿੱਖਾਂ ਦਾ, ਜਦੋਂ ਸਭ ਤੋਂ ਜ਼ਿਆਦਾ ਤਸੀਹੇ ਜਰੇ, ਉਦੋਂ ਤੋਂ ਲੈ ਕੇ ਹੁਣ ਤੱਕ ਚੜ੍ਹਦੀ ਕਲਾ 'ਚ ਰਹਿਣ ਕਰਕੇ ਹੀ ਅਸੀਂ ਅੱਗੇ ਵਧੇ ਹਾਂ। ਤੇ ਦੂਜੇ ਪਾਸੇ ਇਹ ਆ ਕਿ ਦੁਨੀਆ ਭਰ 'ਚ ਇਸ ਚੀਜ਼ ਦੀ ਰੈਕੋਗਨੀਸ਼ਨ ਵੀ ਹੋਈ ਆ। ਭਾਵੇਂ ਸਾਡੇ ਆਪਣੇ ਮੁਲਕ ਵਿੱਚ ਸਾਡੀ ਉਹ ਪੁੱਛ ਨਾ ਹੋਵੇ। ਵਿਦੇਸ਼ਾਂ ਵਿੱਚ ਸਾਡੇ ਸਿੱਖ ਫਲਸਫੇ ਨੂੰ ਤੇ ਸਿੱਖ ਜੋ ਕੁਝ ਕਰਦੇ ਨੇ, ਸਾਡੀ ਲੰਗਰ ਦੀ ਪ੍ਰਥਾ ਨੂੰ, ਸੇਵਾ ਦੇ ਕਨਸੈਪਟ ਨੂੰ ਰੈਕੋਗਨੀਸ਼ਨ ਮਿਲੀ ਆ ਤੇ ਬਾਹਰਲੇ ਮੁਲਕ ਸਾਡੀ ਕਦਰ ਕਰਦੇ। ਤੇ ਅੱਗੇ ਆਪਾਂ ਹੋਰ ਕੁਝ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਹੰਸਪਾਲ ਜੀ, ਤੁਹਾਡਾ ਸਵਾਗਤ ਆ ਤੇ ਟੌਪਿਕ ਵੀ ਤੁਸੀਂ ਅੱਜ ਸੁਝਾਇਆ ਕਿ ਆਪਣੇ ਘਰੇ ਤੇ ਅਸੀਂ ਨਿਖੇਧ ਆ ਤੇ ਬਾਹਰਲੀ ਦੁਨੀਆ ਸਾਨੂੰ ਮੰਨਦੀ ਆ ਕਿ ਸਾਡੇ 'ਚ ਕੁਝ ਹੈ ਵੱਖਰਾ ਦੂਜਿਆਂ ਨਾਲੋਂ, ਤੇ ਇਹ ਤੇ ਆਪਾਂ ਅੱਜ ਗੱਲ ਕਰਨੀ ਆ।
ਗਿੱਲ ਸਾਹਿਬ, ਪਹਿਲਾਂ ਤੁਸੀਂ ਸ਼ੁਰੂਆਤ 'ਚ ਹੀ ਕਹਿ ਦਿੱਤਾ ਕਿ ਅੱਜ ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਤੇ ਲੁਕਾਈ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਵੱਖਰੀ ਤਰ੍ਹਾਂ ਦਾ ਕਨਸੈਪਟ ਦਿੱਤਾ ਸੀ ਕਿ ਸਾਰੇ ਸੰਸਾਰ ਦੇ ਲੋਕ ਇੱਕੋ ਨੇ, ਬੇਸ਼ੱਕ ਉਹ ਵੱਖ-ਵੱਖ ਧਰਮਾਂ ਅਕੀਦਿਆਂ ਨੂੰ ਮੰਨਦੇ ਹੋਣ, ਪਰ ਜਿਹੜਾ ਰਾਹ ਵਾ ਉਹ ਇੱਕੋ ਹੀ ਆ ਕਿ ਉਹ ਹੈਗਾ ਸੱਚ ਦਾ ਰਾਹ, ਕਿਰਤ ਦਾ ਰਾਹ, ਏਕੇ ਦਾ ਰਾਹ ਤੇ ਵਿਚਾਰ ਦਾ ਰਾਹ।
ਦਿਹਾੜਾ, ਹਾਂਜੀ। ਹੂੰ ਹੂੰ
ਸੋ ਗੁਰੂ ਨਾਨਕ ਸਾਹਿਬ ਦਾ ਉਹ ਐਡੀ ਜਿਹੜੀ ਵੱਡੀ ਫਿਲਾਸਫੀ ਆ, ਉਹਨਾਂ ਦੇ ਅੱਜ ਗੁਰਪੁਰਬ ਦੇ ਉੱਤੇ ਉਹ ਓਨੀ ਤਰਕ ਸੰਗਤ ਆ ਜਿੰਨੀ ਕੋਈ 555 ਸਾਲ ਪਹਿਲਾਂ ਜਦੋਂ ਉਹਨਾਂ ਦਾ ਜਨਮ ਹੋਇਆ, ਉਸ ਵੇਲੇ ਜਿੱਦਾਂ ਦਾ ਅੰਧਕਾਰ ਸੀ, ਜਿੱਦਾਂ ਦੀ ਨਿਰਾਸ਼ਤਾ ਸੀ, ਸਾਰਾ ਕੁਝ ਸੀਗਾ, ਤੇ ਉਹਦੇ ਵਿੱਚੋਂ ਫਿਰ ਇੱਕ ਨਵੀਂ ਤਰ੍ਹਾਂ ਦੀ ਵਿਚਾਰ ਚਰਚਾ ਜਿਹੜੀ ਉਹ ਫੁੱਟੀ ਤੇ ਉਹ ਵਿਚਾਰ ਚਰਚਾ ਜਿਹੜੀ ਆ ਫਿਰ ਸੰਸਾਰ ਦੇ ਵਿੱਚ ਮਾਨਿਆ ਹੈ, ਮਤਲਬ ਉਹਨੂੰ ਸੰਸਾਰ ਦੇ ਲੋਕ ਮੰਨਦੇ ਨੇ। ਕੋਈ ਵੀ ਉਸ ਚਰਚ ਜਿਹੜੀ ਵਿਚਾਰ ਸਾਹਮਣੇ ਆਈ ਆ ਉਹਦੇ ਉੱਤੇ ਕੰਟਰਾਡਿਕਟ ਨਹੀਂ ਕਰ ਸਕਿਆ ਕਿ ਵਿਚਾਰ ਨਹੀਂ ਠੀਕ। ਬਹੁਤ ਸਾਰੇ ਧਰਮਾਂ ਦੇ ਵਿੱਚੋਂ ਜਿਹੜੀ ਵਿਚਾਰ ਚਰਚਾ ਨਿਕਲੀ ਆ ਉਹਦੇ ਉੱਤੇ ਸਵਾਲ ਉੱਠਦੇ, ਸਾਡੀ ਜੀਵਨ ਜਾਂਚ ਤੇ ਸਵਾਲ ਉੱਠ ਸਕਦੇ ਕਿ ਅਸੀਂ 550 ਸਾਲਾਂ 'ਚ ਨਿਘਾਰ ਵੱਲ ਵਧੇ ਹਾਂ ਜਾਂ ਸਾਡਾ ਕਿੱਦਾਂ ਦਾ ਰਿਹਾ, ਪਰ ਜਿਹੜਾ ਵਿਚਾਰ ਗੁਰੂ ਸਾਹਿਬ ਦੇ ਗਏ ਉਹ ਵਿਚਾਰ ਜਿਹੜਾ ਯੂਨੀਵਰਸਲ ਵਿਚਾਰ ਆ। ਸੋ ਅੱਜ ਗੁਰਪੁਰਬ ਤੇ ਬਹੁਤ ਬਹੁਤ ਸਾਡੇ ਦਰਸ਼ਕਾਂ ਨੂੰ ਵਧਾਈ ਤੇ ਤੁਹਾਡੇ ਨਾਲ ਨਾਲ ਤੁਹਾਡੇ ਦਰਸ਼ਕ, ਟੈਕਨੀਕਲ ਟੀਮ ਸਭ ਦਾ ਸਤਿਕਾਰ ਆ ਕਿ ਅਸੀਂ ਹਫ਼ਤਾਵਾਰੀ ਪ੍ਰੋਗਰਾਮ 'ਚ ਜਦੋਂ ਆਉਂਦੇ ਹਾਂ ਤੇ ਸਾਡੇ ਦਰਸ਼ਕ ਜਿਹੜੀਆਂ ਅਸੀਂ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਗੱਲਾਂ ਕਰਦੇ ਹਾਂ ਤੇ ਉਹਨੂੰ ਸੁਣਦੇ ਵੀ ਆ, ਆਪਣੇ ਵਿਚਾਰ ਦਿੰਦੇ ਆ।
ਹੰਸਪਾਲ ਜੀ, ਹਾਂ ਬਿਲਕੁਲ। ਕੱਲ ਇੱਕ ਵਿਦਵਾਨ ਸੀ ਮੇਰੇ ਨਾਲ ਤੇ ਉਹਨਾਂ ਨੇ ਇੱਕ ਗੱਲ ਕਹੀ, ਮੈਨੂੰ ਬੜੀ ਚੰਗੀ ਵੀ ਲੱਗੀ ਏ, ਤੇ ਕਹਿੰਦੇ ਉਹ ਮਾਫੀ ਮੰਗ ਕੇ ਸੀਗੇ ਕਿ ਕਹਿੰਦੇ ਕਿ ਬਾਬਾ ਨਾਨਕ ਤੋਂ ਬਾਅਦ ਥੋੜੀ ਦੇਰ ਬਾਅਦ ਹੀ ਸ਼ੇਕਸਪੀਅਰ ਹੋਏ ਤੇ ਬਾਬਾ ਨਾਨਕ ਦੀਆਂ ਸਿੱਖਿਆਵਾਂ ਕਿਸੇ ਤਰ੍ਹਾਂ ਵੀ ਕਿਸੇ ਹੋਰ ਨਾਲੋਂ ਘੱਟ ਨਹੀਂ, ਸਗੋਂ ਬਹੁਤ ਅੱਗੇ ਦੀਆਂ ਸੀਗੀਆਂ, ਤੇ ਕਹਿੰਦੇ ਉਹ ਸਿੱਖਿਆਵਾਂ ਅਸੀਂ ਦਿੱਲੀ ਤੋਂ ਗਾਂਹ ਨਹੀਂ ਟਪਾ ਸਕੇ। ਤੇ ਦੂਜੇ ਪਾਸੇ ਸ਼ੇਕਸਪੀਅਰ ਹਰ ਸਕੂਲ ਕਾਲਜ 'ਚ ਪੜ੍ਹਾਇਆ ਜਾਣ ਲੱਗਿਆ ਤੇ ਸ਼ੇਕਸਪੀਅਰ ਨੂੰ ਸਾਰੀ ਦੁਨੀਆ ਜਾਣਦੀ ਆ, ਜਾਣਦੀ ਤੇ ਭਾਵੇਂ ਬਾਬੇ ਨਾਨਕ ਨੂੰ ਆਪਣੇ ਮਨ ਨੂੰ ਤਸੱਲੀ ਦੇਣ ਲਈ ਕਹਿ ਲੈਂਦੇ ਆ ਕਿ ਵੇਖੋ ਜੀ ਬਾਬਾ ਨਾਨਕ ਸਾਰਿਆਂ ਦਾ ਸਾਂਝਾ ਸਭ ਕੁਝ ਆ, ਪਰ ਉਹਦੀਆਂ ਸਿੱਖਿਆਵਾਂ ਨਾ ਤੇ ਅਸੀਂ ਖੁਦ ਅਡਾਪਟ ਕਰ ਸਕੇ ਤੇ ਨਾ ਦੁਨੀਆ ਨੂੰ ਅਸੀਂ ਉਹਦੀਆਂ ਸਿੱਖਿਆਵਾਂ ਪਹੁੰਚਾ ਸਕੇ ਕਿਤੇ ਨਾ ਕਿਤੇ। ਠੀਕ ਹੈ, ਸਾਡੇ ਕੰਮਾਂ 'ਚੋਂ ਕੋਈ ਚੀਜ਼ਾਂ ਝਲਕਦੀਆਂ ਨੇ ਜਿਹਦੇ ਕਰਕੇ ਬਾਹਰਲੀ ਦੁਨੀਆ ਸਾਨੂੰ ਦੇਖਦੀ ਆ ਕਿ ਇਹ ਵਾਕਿਆ ਹੀ ਕੁਝ ਦੂਜਿਆਂ ਨੂੰ ਵੱਖਰਾ ਕਰਨ ਵਾਲੇ ਆ। ਇਕੱਲੀ ਪੱਗ ਹੀ ਨਹੀਂ ਵੱਖਰੀ ਬੰਨ੍ਹਦੇ ਜਾਂ ਦਾੜਾ ਹੀ ਨਹੀਂ ਪ੍ਰਕਾਸ਼ ਕਰਦੇ, ਕੁਛ ਨਾ ਕੁਛ ਕੰਮ ਐਸੇ ਵੀ ਕਰਦੇ ਆ ਜਿਹੜੇ ਮਾਨਵਤਾ ਦੇ ਭਲੇ ਲਈ, ਉਹ ਸਾਡੇ ਅੰਦਰ ਕਿਤੇ ਨਾ ਕਿਤੇ ਬੀਜ ਤੇ ਪਏ ਆ। ਪਰ ਜਿਵੇਂ ਤੁਸੀਂ ਕਹਿ ਹੀ ਰਹੇ ਹੋ ਕਿ ਨਿਘਾਰ ਤੇ ਕਾਫੀ ਹੈਗਾ, ਪਰ ਸਾਡਾ ਵੱਡੀ ਕਮਜ਼ੋਰੀ ਇਹ ਰਹੀ ਕਿ ਅਸੀਂ ਉਹ ਬਾਬੇ ਨਾਨਕ ਦੀ ਉਹ ਸਿੱਖਿਆ ਜਿਹੜੀ ਆ, ਉਹਨੂੰ ਅਸੀਂ ਦੁਨੀਆ 'ਚ ਉਸ ਤਰ੍ਹਾਂ ਨਹੀਂ ਫੈਲਾ ਸਕੇ ਜਿੱਦਾਂ ਹੋਣਾ ਚਾਹੀਦਾ ਸੀਗਾ।
ਇਹ ਇੱਕ ਤੇ ਗੱਲ ਇਹ ਹੈ ਕਿ ਜਿੱਡਾ ਵੱਡਾ ਇਹ ਵਿਚਾਰ ਸੀ ਨਾ, ਇਹ ਵਿਚਾਰ ਸੀਗਾ ਸਰਬੱਤ ਦੇ ਭਲੇ ਦਾ, ਤੇ ਸੰਸਾਰ ਦੇ ਵਿੱਚ ਸਰਬੱਤ ਦਾ ਭਲਾ ਚਾਹੁਣ ਵਾਲੀਆਂ ਜਿਹੜੀਆਂ ਸੰਸਥਾਵਾਂ ਨੇ, ਲੋਕ ਨੇ ਜਾਂ ਵਿਚਾਰ ਨੇ, ਜੋ ਮਨ ਨੇ, ਉਹ ਇੰਨੇ ਵਿਸ਼ਾਲ ਨਹੀਂ ਕਿ ਉਹ ਇਸ ਗੱਲ ਨੂੰ ਸਮਝਣ ਵੀ ਮੈਨੂੰ ਭਾਵੇਂ ਕੁਝ ਮਿਲੇ ਨਾ ਮਿਲੇ, ਮੇਰੇ ਨਾਲ ਦੇ ਨੂੰ ਇਹ ਚੀਜ਼ਾਂ ਦੀ ਪ੍ਰਾਪਤੀ ਹੋਣੀ।
ਤੁਹਾਨੂੰ ਲੱਗਦਾ ਕਿ ਵਿਚਾਰ ਦੀ ਅਸੈਪਟੇਬਿਲਟੀ ਨਹੀਂ ਬਾਕੀ ਸਮਾਜਾਂ 'ਚ?
ਨਹੀਂ, ਵਿਚਾਰ ਦੀ ਅਸੈਪਟੇਬਿਲਟੀ ਹੈਗੀ ਆ, ਸਾਰਾ ਕੁਝ ਹੈਗਾ ਏ, ਪਰ ਜਿੱਦਾਂ ਇੱਕ ਕਹਿੰਦੇ ਆ ਨਾ ਵੀ ਉਹ ਇੱਕ ਅਖਾਣ ਆ ਕਿ ਸ਼ੇਰਨੀ ਦਾ ਦੁੱਧ, ਮੈਨੂੰ ਤਾਂ ਪਤਾ ਨਹੀਂ ਸ਼ੇਰਨੀ ਚੋਣੀ ਵੀ ਕਿੰਨੀ ਔਖੀ ਆ ਕਿ ਸੌਖੀ ਆ, ਬਟ ਇੱਕ ਅਖਾਣ ਆ ਕਿ ਸ਼ੇਰਨੀ ਦੇ ਦੁੱਧ ਨੂੰ ਸਧਾਰਨ ਭਾਂਡੇ ਵਿੱਚ ਨਹੀਂ ਪਾਇਆ ਜਾ ਸਕਦਾ, ਉਹਦੇ ਲਈ ਸੋਨੇ ਦਾ ਭਾਂਡਾ ਘੱਟੋ ਘੱਟ ਜ਼ਰੂਰੀ ਹੈ।
ਹੂੰ
ਸੋ ਜਿਹੜਾ ਬੇਮੁੱਲਾ ਬਹੁਤ ਵੱਡਾ ਤੇ ਸੰਸਾਰ ਨੂੰ ਆਪਣਾ ਸਮਝਣ ਦਾ ਸਿਧਾਂਤ ਸੀ ਨਾ, ਉਹਦੇ ਮੁਕਾਬਲੇ ਤੇ ਜਿਹੜੇ ਦੂਸਰੇ ਧਰਮ ਦੇ ਸਿਧਾਂਤ ਸੀ, ਇੱਕ ਤਾਂ ਇਹ ਹੈ ਕਿ ਜਦੋਂ ਕਿ ਸਾਡਾ ਬੋਲਿਆ ਉਦੋਂ ਕਿ ਸਾਡਾ ਜਿਹੜਾ ਏਸ਼ੀਆ ਏ, ਇਹ ਬਹੁਤਾ ਕਨੈਕਟਡ ਨਹੀਂ ਸੀ ਦੁਨੀਆ ਨਾਲ। ਪਰ ਇਸ ਗੱਲ ਨੂੰ ਇਹ ਵੀ ਨਹੀਂ ਅਸੀਂ ਕਹਿ ਸਕਦੇ ਕਿ ਬਾਬੇ ਦੀਆਂ ਪੰਜ ਉਦਾਸੀਆਂ ਜਿਹੜੀਆਂ ਨੇ, ਕਿਸੇ ਵੀ ਧਰਮ ਗੁਰੂ, ਕਿਸੇ ਵਿਚਾਰਕ ਨਾਲੋਂ ਸਭ ਤੋਂ ਵੱਧ ਪੈਰੀਂ ਪੈਂਡਾ ਕਰਨ ਦਾ ਅਜੇ ਤੱਕ ਗੁਰੂ ਨਾਨਕ ਸਾਹਿਬ ਦਾ ਰਿਕਾਰਡ ਕੋਈ ਨਹੀਂ ਤੋੜ ਸਕਿਆ, ਕਿ ਦੁਨੀਆ ਦੀਆਂ ਪੰਜ ਦਿਸ਼ਾਵਾਂ ਦੇ ਵਿੱਚ ਜਾ ਕੇ, ਔਰ ਜਿਹੜਾ ਡਾਇਲਾਗ ਸੀਗਾ ਗੁਰੂ ਸਾਹਿਬ ਦਾ, ਜਿਹੜੀ ਚਰਚਾ ਸੀਗੀ ਗੁਰੂ ਸਾਹਿਬ ਦਾ ਇਹਦੇ ਉੱਤੇ ਗੱਲ ਕਰਨ ਦੀ, ਉਹ ਬਿਲਕੁਲ ਇੱਕ ਵਿਲੱਖਣ ਤਰੀਕਾ ਸੀ ਉਹਦਾ।
ਹੂੰ
ਤੁਸੀਂ ਜਿਹੜਾ ਇਹ ਉਹ ਸੁਣਿਆ ਹੀ ਆ ਕਿ ਉਹ ਗਏ ਤੇ ਜਾ ਕੇ ਉਹਨਾਂ ਨੇ ਪਾਣੀ ਦੇ ਛਿੱਟੇ ਉਲਟੇ ਪਾਸੇ ਨੂੰ ਮਾਰਨੇ ਸ਼ੁਰੂ ਕਰ ਦਿੱਤੇ, ਤੇ ਉੱਥੋਂ ਦਿਆਂ ਜਦੋਂ ਪੁੱਛਿਆ ਵੀ ਆਹ ਤੁਸੀਂ ਕੀ ਕਰ ਰਹੇ ਜੇ, ਤੇ ਉਹ ਕਹਿੰਦੇ ਕੁਝ ਨਹੀਂ, ਮੈਂ ਆਪਣੇ Punjab ਵਿੱਚ ਖੇਤਾਂ ਨੂੰ ਜਿਹੜਾ ਪਾਣੀ ਦੇ ਰਿਹਾ।
ਹੂੰ ਹੂੰ
ਪ੍ਰਯਾਗਰਾਜ ਦੇ ਵਿੱਚ ਜਾ ਕੇ ਗੁਰੂ ਸਾਹਿਬ ਨੇ ਜਦੋਂ ਇਹ ਗੱਲ ਕੀਤੀ ਤੇ ਉਹ ਕਹਿੰਦੇ ਵੀ ਉੱਥੇ ਕਿੱਦਾਂ ਪਹੁੰਚ ਜੂ, ਤੂੰ ਕਮਲਿਆਂ ਵਾਲੀ ਗੱਲ, ਉਹਦੇ 'ਚ ਤੁਹਾਡਾ ਪਾਣੀ ਸੁੱਟਿਆ ਸੂਰਜ ਤੱਕ ਪਹੁੰਚ ਸਕਦਾ ਏ, ਚੰਦਰਮਾ ਤੱਕ ਪਹੁੰਚ ਸਕਦਾ ਏ, ਤੇ ਮੇਰਾ ਇੰਨੀ ਕੁ ਦੂਰ ਕਿਉਂ ਨਹੀਂ ਜਾਏਗਾ। ਫਿਰ ਇੱਕ ਹੋਰ ਗੱਲ ਹੈ ਕਿ ਇੱਕ ਥਾਂ ਤੇ ਜਿਹੜੇ ਬਹੁਤ ਪੀਰ ਫਕੀਰ ਸੀਗੇ, ਮੁਸਲਮ ਵਿਚਾਰਧਾਰਾ ਦੇ ਲੋਕ ਸੀਗੇ, ਤੇ ਉੱਥੇ ਜਦੋਂ ਗੁਰੂ ਸਾਹਿਬ ਪਹੁੰਚਦੇ ਆ ਤੇ ਉਸ ਧਰਤੀ ਦੇ ਉੱਤੇ ਜਾ ਕੇ ਤੇ ਉਹ ਸਾਰੇ ਦੁੱਧ ਦੇ ਕਟੋਰੇ ਲੈ ਆਉਂਦੇ।
ਹੂੰ ਹੂੰ
ਉਹਨਾਂ ਦਾ ਭਾਵ ਇਹ ਸੀ ਵੀ ਇੱਥੇ ਤੇ ਅੱਗੇ ਹੀ ਬਹੁਤ ਵਿਚਾਰ ਆ, ਤੋ ਆਂਹਦੇ ਆ ਕਿ ਗੁਰੂ ਸਾਹਿਬ ਇੱਕ ਫੁੱਲ, ਕਲੀ ਦਾ ਫੁੱਲ ਚੁੱਕ ਕੇ ਚਿੱਟਾ ਦੁੱਧ ਦੇ ਉੱਤੇ ਰੱਖ ਦਿੰਦੇ ਆ ਵੀ ਤੁਹਾਡੇ ਦੁੱਧ ਦੇ ਉੱਤੇ ਵੀ ਆ ਕਲੀ ਵਰਗਾ ਵਿਚਾਰ ਵੀ ਹੈਗਾ। ਸੋ ਗੁਰੂ ਸਾਹਿਬ ਦਾ ਵਿਚਾਰ ਸੀ। ਇਸ ਵੇਲੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਸੰਸਾਰ ਭਰ ਦੇ ਵਿੱਚ ਨਹੀਂ ਫੈਲਿਆ, ਪਰ ਉਹਦੇ ਵਿੱਚ ਇਹ ਹੈ ਕਿ ਪਹਿਲਾਂ ਕੁਝ ਅਪਵਾਦ ਵੀ ਸਾਡੇ ਨਾਲ ਜੁੜ ਗਏ, ਕੁਝ ਸਾਡੇ ਨਾਲ ਜਿਹੜੇ ਸਮਕਾਲੀ ਧਰਮ ਸੀ ਭਾਰਤ ਦੇ, ਕੁਝ ਸਾਡੇ ਉਹਦੀਆਂ ਜਿਹੜੀਆਂ ਊਣਤਾਈਆਂ ਦੇ ਖਿਲਾਫ ਗੁਰੂ ਸਾਹਿਬ ਸਹਿਜੇ ਸਹਿਜੇ ਉਹ ਸਾਰੀਆਂ ਜਿਹੜੀਆਂ ਕੁਰੀਤੀਆਂ ਉਹ ਸਾਡੇ ਵਿੱਚ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸੋ ਵਿਚਾਰ ਉਹਨਾਂ ਕੁਰੀਤੀਆਂ ਦੇ ਖੰਡਨ ਦੇ ਉੱਤੇ ਵੀ ਚੱਲ ਰਹੇ ਨੇ। ਗੁਰੂ ਸਾਹਿਬ ਦੇ ਜਿਹੜਾ ਵਿਚਾਰ ਆ ਸਰਬੱਤ ਦੇ ਭਲੇ ਦਾ, ਉਹਨੂੰ ਵੀ ਸੰਸਾਰ ਭਰ ਦੇ ਵਿੱਚ ਜਿਹੜਾ ਫੈਲਾਉਣ ਲਈ ਕੰਮ ਕਰ ਰਹੇ ਨੇ। ਤੁਸੀਂ ਦੇਖੋ ਇਸ ਵੇਲੇ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਆਪਾਂ ਕਹਿੰਦੇ ਹਾਂ ਕਾਕਾ ਸੰਸਾਰ ਵਿੱਚ ਬਹੁਤੇ ਨਹੀਂ, ਮੈਂ ਕਿਸੇ ਦੀ ਐਡਵਰਟਾਈਜ਼ਮੈਂਟ ਨਾ ਕਰਦਾ ਹੋਵਾ ਇਹ ਕਹਾਂ ਵੀ ਤੁਹਾਨੂੰ ਕਿੰਨੀਆਂ ਹੀ ਇਸ ਵੇਲੇ ਸਿੱਖ ਸੰਸਥਾਵਾਂ ਲੱਭ ਜਾਣਗੀਆਂ, ਪੰਜਾਬੀ ਸੰਸਥਾਵਾਂ ਲੱਭ ਜਾਣਗੀਆਂ, ਜਿੱਥੇ ਵੀ ਦੁਨੀਆ ਦੇ ਵਿੱਚ ਸੰਕਟ ਪੈਦਾ ਹੁੰਦੇ ਨੇ, ਜਿੱਥੇ ਰੈੱਡ ਕਰਾਸ ਵੀ ਨਹੀਂ ਪਹੁੰਚਦੀ, ਤੁਹਾਨੂੰ ਉੱਥੇ ਵੀ ਉਹ ਬੰਦੇ ਜਿਹੜੇ ਆ ਉਹ ਕੰਮ ਕਰਦੇ ਮਿਲਣੇ ਸ਼ੁਰੂ ਹੋ ਜਾਣਗੇ। ਹੁਣ ਆ ਜਿਹੜਾ ਇਜ਼ਰਾਈਲ ਵਾਲਾ ਸੰਕਟ ਆ, ਉਹਦੇ ਵਿੱਚ ਉਹ ਸਾਰੀ ਮਸ਼ੀਨਰੀ ਸਾਰਾ ਕੁਝ ਤਿਆਰ ਕਰਕੇ ਬੈਠੇ ਨੇ ਉੱਥੇ ਜਾਣ ਲਈ, ਫਲਸਤੀਨ ਤੇ ਇਜ਼ਰਾਈਲ ਦੇ ਸਾਰੇ ਜ਼ਖਮੀਆਂ ਨੂੰ ਜਿਹੜਾ ਸਾਂਭਣ ਲਈ, ਪਰ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਉੱਥੇ ਜਾਣ ਦੀ। ਸੋ ਮੈਂ ਉਹਨਾਂ ਦੇ ਕਈ ਵਾਰ ਇਹ ਡਾਇਲਾਗ ਸੁਣੇ ਨੇ ਵੀ ਸਾਨੂੰ ਪਰਮਿਸ਼ਨ ਦਿਓ, ਅਸੀਂ ਤਾਂ ਜਾ ਕੇ ਉੱਥੇ ਮਨੁੱਖਤਾ ਦੇ ਭਲੇ ਲਈ ਕੰਮ ਕਰਾਂਗੇ, ਜਿਹੜੇ ਜ਼ਰੂਰਤਮੰਦ ਲੋਕ ਨੇ ਉਹਨਾਂ ਤੱਕ ਹੀ ਜ਼ਰੂਰਤਮੰਦ ਸਹਾਇਤਾ ਪਹੁੰਚਾਵਾਂਗੇ, ਸਾਡਾ ਤੁਹਾਡੀ ਰਾਜਨੀਤਿਕ ਕਨਫਲਿਕਟ ਨਾਲ, ਲੜਾਈ ਨਾਲ ਕੋਈ ਸੰਬੰਧ ਨਹੀਂ ਹੋਏਗਾ। ਅਸੀਂ ਤਾਂ ਉੱਥੇ ਜਿਹੜੇ ਜ਼ਖਮ ਮਿਲ ਰਹੇ ਨੇ ਉਹਨਾਂ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਲਈ ਜਾਵਾਂਗੇ, ਜਿੱਥੇ ਲੋਕ ਭੁੱਖ ਤੋਂ, ਪਿਆਸ ਤੋਂ, ਜ਼ਖਮਾਂ ਦੇ ਨਾਲ ਜੂਝ ਰਹੇ ਨੇ ਉੱਥੇ ਅਸੀਂ। ਪਰ ਅਜੇ ਤੱਕ ਉਹ ਸਿੱਖ ਸੰਸਥਾਵਾਂ ਨੂੰ ਉੱਥੇ ਦੀ ਨਹੀਂ ਮਿਲੀ। ਮੈਂ ਪਿੱਛੇ ਜਿਹੇ ਵੀ ਹੁਣ ਇੰਟਰਵਿਊ ਦੇਖ ਰਿਹਾ ਸੀ ਕਿ ਉਹ ਬੜੇ ਜ਼ੋਰ ਦੋਰ ਨਾਲ ਹੁਣ ਉਹ UNO ਤੱਕ ਵੀ ਉਹਨਾਂ ਨੇ ਪਹੁੰਚ ਕੀਤੀ ਹੈ ਕਿ ਸਾਨੂੰ ਰੈੱਡ ਕਰਾਸ ਮਿਸ਼ਨ ਦੇ ਨਾਲ ਹੀ ਜੋੜ ਦਿਓ ਤਾਂ ਕਿ ਅਸੀਂ ਉੱਥੇ ਜਾ ਕੇ। ਸੋ ਇਹ ਨਹੀਂ ਹੈਗਾ ਕਿ ਨਹੀਂ, ਪਰ ਜਿਸ ਵਿਆਪਕ, ਜਿੰਨਾ ਵੱਡਾ ਸਿਧਾਂਤ ਸੀ, ਜਿਸ ਵਿਆਪਕਤਾ ਨਾਲ ਇਹਨੂੰ ਸੰਸਾਰ ਵਿੱਚ ਫੈਲਣਾ ਸੀ ਚਾਹੀਦਾ ਸੀ, ਉੱਥੇ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਉਸ ਵਿਆਪਕ ਢੰਗ ਨਾਲ ਹਾਲੀ ਵੀ ਉਹ ਵਿਚਾਰ ਜਿਹੜਾ ਹੈ ਇਹ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਨਹੀਂ ਪਹੁੰਚ ਸਕਿਆ।
ਮੈਂ ਕੱਲ ਜਸਵੰਤ ਸਿੰਘ ਜ਼ਫਰ ਆਪਣੇ ਵੱਡੇ ਲੇਖਕ ਨੇ, ਮੈਂ ਕੱਲ ਉਹਨਾਂ ਦਾ ਇੱਕ ਲੇਖ ਆਪਣੇ ਤੀਸਰੀ ਅੱਖ ਪ੍ਰੋਗਰਾਮ ਸ਼ਾਮਲ ਕੀਤਾ ਸੀ।
ਹਾਂਜੀ
ਉਹ 'ਚ ਉਹਨਾਂ ਬੜੇ ਇਹ ਮੁੱਦੇ ਕਾਫੀ ਸਾਰੇ ਉਠਾਏ, ਕਿਉਂਕਿ ਕੱਲ ਗੁਰੂ ਸਾਹਿਬ ਦੇ ਗੁਰਪੁਰਬ ਕਰਕੇ ਅੱਜ ਦੇ ਦਿਨ ਇੱਥੇ ਆ, ਕੱਲ ਭਾਰਤ 'ਚ ਮਨਾਇਆ ਗਿਆ।
ਹਾਂਜੀ
ਉਹ ਕਹਿੰਦੇ ਆ ਕਿ ਕੁਝ ਕੁ ਜਿਹੜੇ ਕਲਾਕਾਰ ਸੀਗੇ ਜਿਨ੍ਹਾਂ ਨੇ ਬਾਬੇ ਨਾਨਕ ਦੀਆਂ ਜਿੰਨੀਆਂ ਤਸਵੀਰਾਂ, ਚਾਹੇ ਮੋਦੀ ਖਾਨੇ ਦੀ ਹੋਵੇ ਤੇ ਚਾਹੇ ਉਹ ਕਿਤੇ ਹੋਰ ਗੋਸ਼ਟੀ ਕਰਦੇ ਹੋਣ, ਉਹਨਾਂ ਨੂੰ 80-90 ਸਾਲਾਂ ਦਾ ਬਜ਼ੁਰਗ ਦਿਖਾਇਆ ਤੇ ਕਹਿੰਦੇ ਆ ਕਿ ਹਕੀਕਤ ਤੋਂ ਬਹੁਤ ਦੂਰ ਸੀਗੀ। 18 ਸਾਲਾਂ ਦੀ ਉਮਰ ਸੀ ਜਦੋਂ ਉਹ ਮੋਦੀ ਖਾਨੇ ਆਏ ਆ ਤੇ 28 ਸਾਲ ਦੀ ਉਮਰ ਸੀ ਜਦੋਂ ਉਹ ਪਹਿਲੀ ਵਾਰ ਛੱਡ ਕੇ ਸੁਲਤਾਨਪੁਰ ਲੋਧੀ ਤੇ ਉਦਾਸੀ ਤੇ ਗਏ ਆ। ਤੇ ਉਹ ਕਹਿੰਦੇ ਆ ਕਿ ਜਿਹੜੇ ਸਾਡਾ ਸਮਾਜ ਹੈ ਨਾ, ਉਹ ਕਹਿਣ ਨੂੰ ਤੇ ਬਜ਼ੁਰਗਾਂ ਨੂੰ ਮੱਥਾ ਵੀ ਟੇਕਦਾ ਆ, ਸਭ ਕੁਝ ਕਰਦਾ ਆ, ਤੇ ਪਰ ਉਹਨਾਂ ਦੀ ਸੁਣਦਾ ਨਹੀਂ, ਉਹ ਤੇ ਅਮਲ ਨਹੀਂ ਕਰਦਾ। ਉਹਨਾਂ ਨੇ ਇਹ ਤਰਕ ਦਿੱਤਾ ਬੜਾ ਵਧੀਆ। ਉਹ ਕਹਿੰਦੇ ਆ ਕਿ ਉਹਨਾਂ ਦੀ ਜਿਹੜੇ ਕਲਾਕਾਰ ਜਾਂ ਜਿਹੜੇ ਉਹਨੂੰ ਬਜ਼ੁਰਗ ਜਾਂ ਬੜਾ ਮਖਮਲੀ ਚਿਹਰਾ ਜਾਂ ਇਹ ਦਿਖਾਉਣ ਦਾ ਆਸ਼ੀਰਵਾਦ ਵਾਲਾ ਹੱਥ ਵਾਲਾ, ਜਿੱਦਾਂ ਉਹਨਾਂ ਦੀ ਕਵਿਤਾ ਵੀ ਆ, ਤੇ ਉਹ ਕਹਿੰਦੇ ਉਹ ਤੇ ਮਤਲਬ ਪੋਜ਼ਿਟਿਵ ਭਾਵੇਂ ਉਹਨਾਂ ਵੱਲੋਂ ਹੋਵੇ, ਪਰ ਨਾਲ ਕਹਿੰਦੇ ਕਿ ਸਾਡੇ ਘਰਾਂ 'ਚ ਜਿਹੜੇ ਬਜ਼ੁਰਗ ਹੈ ਨਾ, ਉਹਨਾਂ ਦਾ ਸਤਿਕਾਰ ਕਰਦੇ ਆ, ਮੱਥੇ ਟੇਕਦੇ ਆ, ਸੀਸਾਂ ਲੈਂਦੇ ਆ, ਉਹਨਾਂ ਦੇ ਭੋਗਾਂ ਦੇ ਵੱਡੇ ਵੱਡੇ ਇਕੱਠ ਕਰਦੇ ਆ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਗਲਾਂ 'ਚ ਉਹ ਮਾਲਾ ਪਾ ਕੇ ਰੱਖਦੇ ਆ, ਤਸਵੀਰਾਂ ਸਜਾ ਕੇ ਰੱਖਦੇ ਆ, ਪਰ ਜਿਹੜੇ ਕਾਰ ਵਿਹਾਰ ਹੁੰਦੇ, ਜਿਹੜੇ ਫੈਸਲੇ ਹੁੰਦੇ, ਉਹਨਾਂ 'ਚ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਤੇ ਇਹੋ ਹਾਲਾਤ ਅਸੀਂ ਆਪਣੇ ਬਾਬੇ ਨਾਨਕ ਨਾਲ ਕਰ ਲਏ। ਉਹ ਕਹਿੰਦੇ ਜੇ ਉਹਨੂੰ ਅਸੀਂ ਉਸ ਸੰਦਰਭ 'ਚ ਵੇਖੀਏ ਕਿ ਇੱਕ ਐਨਰਜੈਟਿਕ ਜਵਾਨ ਹੈ ਬੰਦਾ ਤੇ ਉਹ ਹੀ ਲੜਾਈਆਂ ਲੜ ਰਿਹਾ, ਸਮਾਜ ਦੇ ਵਿਰੁੱਧ ਜੋ ਕੁਝ ਉਸ ਸਮੇਂ ਹੋ ਰਿਹਾ ਸੀ ਤੇ ਇਹਦਾ ਬਿੰਬ ਕੁਝ ਹੋਰ ਉੱਭਰਦਾ। ਤੇ ਜਦੋਂ ਇੱਕ 80 ਸਾਲਾਂ ਦਾ ਬਜ਼ੁਰਗ ਹੀ ਦਿਖਾਈ ਜਾਂਦੇ ਆ, ਟੋਟਲ ਉਮਰ ਗੁਰੂ ਸਾਹਿਬ ਦੀ 69 ਦੀ ਸੀਗੀ, 69 ਸਾਲ ਦੀ ਉਮਰ 'ਚ ਉਹ ਅਕਾਲ ਚਲ ਜਾਂਦੇ ਆ। ਤੇ 69 ਸਾਲਾਂ ਦਾ ਬੰਦਾ ਜਿਹੜੀ ਬਾਬੇ ਨਾਨਕ ਦੀ ਫੋਟੋ ਉਦਾਂ ਦਾ ਹੁੰਦਾ ਹੀ ਨਹੀਂ ਕਦੀ।
ਮੈਂ ਸਭ ਤੁਹਾਡੀ ਇਸ ਗੱਲ ਨੇ ਨਾ ਇੱਕ ਬਹੁਤ ਮੇਰੇ ਮਨ ਦੇ ਕਿਸੇ ਕੋਨੇ ਦੇ ਵਿੱਚ ਦੱਬੀ ਗੱਲ ਸੀਗੀ ਕਿ ਗੁਰੂ ਨਾਨਕ ਸਾਹਿਬ ਨੂੰ ਜਿਹੜਾ ਚਿਤਰਿਆ ਜਾ ਰਿਹਾ ਨਾ, ਜਿਹੜੇ ਸਾਡੇ ਸਾਹਿਤਕਾਰ ਸੀ ਜਾਂ ਦੂਸਰੇ ਸੀਗੇ ਜਾਂ ਆਰਟਿਸਟ ਸੀਗੇ ਜਿਹੜੇ, ਉਹ ਇੱਕ ਰਾਜੇ ਦੀ ਛਵੀ ਜਿਹੜੀ ਆ, ਰਾਜੇ ਦੀ ਜਿਹੜੀ ਮਹਿਮਾ ਨਾ, ਉਦਾਂ ਦੀ ਮਹਿਮਾ ਦੇ ਵਿੱਚ ਉਹਨਾਂ ਨੂੰ ਵੇਖਦੇ ਆ। ਜਦ ਕਿ ਗੁਰੂ ਸਾਹਿਬ ਤੇ ਅੰਤਮ ਸਮੇਂ ਤੱਕ ਜਿਹੜੀ ਆਮ ਇੱਕ ਸੋਭਾ ਸਿੰਘ ਵਾਲੀ ਤਸਵੀਰ ਹੈ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਉਸ ਰਾਜਵਾੜਾ ਸ਼ਾਹੀ ਦੇ ਜਿਹੜਾ ਸ਼ਾਹਾਨਾ ਅੰਦਾਜ਼ ਸੀਗਾ ਨਾ, ਉਹਦੇ ਵਿੱਚ ਪੇਸ਼ ਕਰਨ ਦਾ ਯਤਨ ਕਰਦੇ। ਗੁਰੂ ਸਾਹਿਬ ਤਾਂ ਤੁਸੀਂ ਵੇਖੋ ਜਦੋਂ ਇੰਨਾ ਪੈਦਲ ਚੱਲਦੇ ਆ ਤੇ ਕਿੰਨੇ ਦਿਨਾਂ ਬਾਅਦ ਕਿਤੇ ਕੱਪੜੇ ਧੋਣ ਨੂੰ ਮਿਲਦੇ ਹੋਣਗੇ ਜਾਂ ਕੀ ਇਸ਼ਨਾਨ ਕਰਨ ਨੂੰ ਮਿਲਦਾ, ਉਹਦੇ ਸਾਧਨ ਕੀ ਹੋਣਗੇ, ਇੰਨੇ ਕਿਤੇ ਕੱਪੜਿਆਂ ਦੇ ਅਟੈਚੀ ਕੇਸ ਥੋੜੀ ਭਰ ਕੇ ਗੁਰੂ ਸਾਹਿਬ ਨਾਲ ਲਈ ਫਿਰਦੇ ਸੀਗੇ। ਸੋ ਉਹ ਜਿਹੜਾ ਇੱਕ ਕਿਰਤੀ ਦਾ ਇਮੇਜ ਸੀਗਾ, ਜਿਹੜਾ ਗੁਰੂ ਸਾਹਿਬ ਦਾ ਆਮ ਲੋਕਾਂ ਵਿੱਚ ਸਧਾਰਨ ਤੌਰ ਤੇ ਵਿਚਰਨ ਦਾ ਇਮੇਜ ਸੀਗਾ ਨਾ, ਉਹਦੇ ਪਿੱਛੇ ਅਸਲ 'ਚ ਇਹੀ ਗੱਲ ਸੀ ਵੀ ਜੇ ਕਿਤੇ ਸਾਰੇ ਕਿਰਤੀ ਲੋਕ, ਜੇ ਸਾਰੇ ਲੋਕ ਜਿਹੜੇ ਸੱਚ ਨੂੰ ਪਰਨਾਏ ਹੋਏ ਲੋਕ ਨੇ, ਕਿਰਤੀ ਸੱਚ ਨੂੰ ਪਰਨਾਏ ਲੋਕ, ਵਿਦਵਾਨ, ਇਹ ਸਾਰੇ ਉਸ ਧਾਰਾ ਦੇ ਵਿੱਚ ਵਹਿ ਗਏ ਜਿਹੜੀ ਆਮ ਲੋਕਾਂ ਦੀ ਵਿਚਾਰਧਾਰਾ ਹੈ, ਤੇ ਸੰਸਾਰ ਦੇ ਵਿੱਚ ਸਿੱਖੀ ਦਾ ਸੰਕਲਪ ਵੀ ਵੱਖਰਾ ਹੋਣਾ ਸੀ ਤੇ ਸੰਸਾਰ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਵਿਗਿਆਨਕ ਸੋਚ ਨੇ ਵੀ ਫੈਲਣਾ ਸੀ। ਸੋ ਉਹ ਸਾਰਾ ਕੁਝ ਜਿਹੜਾ ਹੈ, ਮੈਂ ਸੋਚਦਾ ਇੱਕ ਉਹ ਰਾਜੇ ਦੀ ਮਹਿਮਾ ਗਾਉਣ ਦਾ ਵਿਚਾਰ, ਉਹਨੂੰ ਇੱਕ ਸ਼ਾਹੀ ਵਸਤਰਾਂ ਦੇ ਵਿੱਚ, ਲਿਬਾਸ ਦੇ ਵਿੱਚ ਦਿਖਾਉਣ ਦਾ ਰਿਵਾਜ ਜਿਹੜਾ ਸੀ, ਉਹਦੇ ਅਧੀਨ, ਇਹ ਸਾਜ਼ਿਸ਼ ਦੇ ਅਧੀਨ ਸਾਰਾ ਕੁਝ ਕੀਤਾ ਗਿਆ। ਹੁਣ ਜਿਹੜਾ ਬੰਦਾ ਇਸ ਅੰਤਮ ਸਮੇਂ ਦੇ ਵਿੱਚ ਕਰਤਾਰਪੁਰ ਸਾਹਿਬ ਆਣ ਕੇ ਖੇਤੀ ਕਰਦਾ ਹੈ, ਖੇਤੀ ਦੇ ਸਾਧਨ ਉਦੋਂ ਕਿਹੜੇ ਟਰੈਕਟਰ ਸੀਗੇ, ਜਾਂ ਅੱਜ ਵੀ ਤੁਸੀਂ Punjab ਦੇ
ਹਲ ਵਾਹੁੰਦਿਆਂ ਦੀ ਵੀ ਤਸਵੀਰ ਵੇਖ ਲਓ, ਕਿੰਨੇ ਬਜ਼ੁਰਗ ਦਿਖਾ ਬਣਾਈ ਜਿਹੜੀ ਆ ਉਹ।
ਨਹੀਂ, ਉਹ ਬਜ਼ੁਰਗ ਆ, ਪਰ ਉਹੀ ਗੱਲ ਮੈਂ ਕਹਿ ਰਿਹਾ ਕਿ ਉਹ ਇਹ ਜਿਹੜਾ ਨਾ ਬੜਾ ਸੁਚੇਤ ਢੰਗ ਨਾਲ ਸਿਸਟਮ ਜਿਹੜਾ ਹੈ, ਜਿਹੜਾ ਸਾਮਰਾਜੀ ਸਿਸਟਮ ਹੁੰਦਾ ਨਾ, ਇਹ ਬੜੇ ਸੁਚੇਤ ਢੰਗ ਨਾਲ ਕੰਮ ਕਰਦਾ ਹੈ ਔਰ ਸੁਚੇਤ ਢੰਗ ਨਾਲ ਹੀ ਕੰਮ ਕਰਨ ਦਾ ਨਤੀਜਾ ਹੈ ਕਿ Punjab ਦੀਆਂ ਜਿੰਨੀਆਂ ਉੱਚੀਆਂ ਪਰੰਪਰਾਵਾਂ ਨੇ, ਜਿੰਨਾ Punjab ਦਾ ਉੱਚਾ ਸੰਘਰਸ਼ ਹੈ, ਉਹਦੇ ਉੱਤੇ ਜਿਹੜੀ ਸਟੇਟ ਹੈ, ਜਿਹੜਾ ਸਾਮਰਾਜ ਹੈ, ਉਹ ਮਾਣ ਕਰਨ ਦੀ ਬਜਾਏ ਤੁਸੀਂ ਜਦੋਂ ਤੋਂ ਮਰ ਜਾਓ, ਤੁਸੀਂ ਅੰਗਰੇਜ਼ਾਂ ਤੋਂ ਸਮੇਂ ਤੋਂ ਦੇਖ ਲਓ, ਮੌਜੂਦਾ ਸਾਰਾ ਹੀ ਆਜ਼ਾਦੀ ਤੋਂ ਬਾਅਦ ਦਾ ਭਾਰਤੀ ਸਾਮਰਾਜ ਵੇਖ ਲਓ, ਤੁਹਾਨੂੰ ਬਹੁਤ ਘੱਟ ਥਾਵਾਂ ਦੇ ਉੱਤੇ ਜਿਹੜੀ Punjab ਦੀ ਅਸਲ ਵਿਲੱਖਣਤਾ ਹੈ, ਜਿਹੜਾ Punjab ਦਾ ਅਸਲੀ ਜੁਝਾਰੂਪਣ ਆ, ਜਿਹੜਾ Punjab ਦਾ ਅਸਲੀ ਮਿਹਨਤ ਕਰਨ ਦਾ ਜਜ਼ਬਾ ਹੈ, ਜਿਹੜਾ Punjab ਦਾ ਸੰਸਾਰ ਦੇ ਵਿੱਚ ਜਾ ਕੇ ਜਜ਼ਬ ਹੋ ਜਾਣ ਦਾ ਜਜ਼ਬਾ ਹੈ, ਉਹਨੂੰ ਕਦੀ ਤੁਹਾਡੇ ਸਾਹਮਣੇ ਨਹੀਂ ਆਉਣ ਦਿੰਦਾ।
ਹਾਂ ਹੂੰ ਹੂੰ
ਉਹਦੇ ਵਿੱਚੋਂ ਜਿਹੜੀਆਂ ਕਮੀਆਂ ਨੇ ਜਾਂ ਜਿਹੜੀਆਂ ਊਣਤਾਈਆਂ ਨੇ ਜਾਂ ਜਿਹੜੀਆਂ ਕੋਈ ਇੱਕ ਅੱਧਾ ਪਰਸੈਂਟ ਸਮਾਜ ਦੇ ਜਿਹੜੇ ਵਿਰੋਧੀ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦਾ ਇਮੇਜ ਤੁਹਾਡੇ ਸਾਹਮਣੇ ਬਹੁਤ ਜ਼ਿਆਦਾ। ਤੁਸੀਂ ਸਾਰੇ Punjab ਦੇ ਗੀਤ ਵੇਖ ਲਓ, ਅੱਜ ਦੇ ਸਮੇਂ ਦੇ ਵਿੱਚ Punjab ਦਾ ਜੱਟ ਦਿਖਾਇਆ ਕਿੱਥੇ ਜਾ ਰਿਹਾ ਕਿ ਉਹ ਤੇ ਸ਼ਰਾਬ ਪੀ ਰਿਹਾ ਹੈ, ਉਹ ਕੁੜੀਆਂ ਦਾ ਆਸ਼ਿਕ ਹੈ, ਉਹ ਹਰ ਵੇਲੇ ਮੋਢੇ ਤੇ ਦਨਾਲੀ ਰੱਖਦਾ ਹੈ, ਇਸ ਤਰ੍ਹਾਂ ਦਾ, ਜਾਂ ਉਹ ਥਾਰ ਜੀਪ ਦੇ ਉੱਤੇ ਅੱਜ ਦਾ ਮੌਜੂਦਾ ਜੱਟ। ਸੋ ਉਹ ਸਾਰਾ ਜਿਹੜਾ ਬਿੰਬ ਆ ਨਾ, ਉਹ ਇੱਕ ਵਿਸ਼ੇਸ਼ ਵਿਚਾਰਧਾਰਾ ਦੇ ਅਧੀਨ ਜਿਹੜਾ ਪੇਸ਼ ਕੀਤਾ ਜਾਂਦਾ ਹੈ ਤੇ ਉਹਨੂੰ ਪੇਸ਼ ਕਰਨ ਲਈ ਸਾਡੀ ਲੀਡਰਸ਼ਿਪ ਜਿਹੜੀ ਆ, ਜਿਹੜਾ ਸਿੱਖ ਦਾ ਅਸਲੀ ਰੂਪ ਸੀ, Punjab ਦਾ ਅਸਲੀ ਰੂਪ ਸੀ, ਜੋ ਭਾਈਚਾਰਕ ਸਾਂਝ ਸੀ, ਜੋ ਮਿਹਨਤ ਸੀ, ਜੋ ਹਰੀ ਕ੍ਰਾਂਤੀ ਦੀਆਂ ਪ੍ਰਾਪਤੀਆਂ ਸੀ, ਉਹ ਸਾਰੀਆਂ ਕਿਤੇ ਨਾ ਕਿਤੇ ਜਿਹੜਾ ਹੈ ਉਹਨੂੰ ਫੈਲਾਉਣ ਤੇ ਦਰਸਾਉਣ ਵਿੱਚ ਜਿਹੜਾ ਨਾਕਾਮਯਾਬ ਰਿਹਾ ਹੈ।
ਹਾਂ, ਇੱਕ ਜਫਰ ਸਾਹਿਬ ਨੇ ਹੋਰ ਬੜੀ ਖੂਬਸੂਰਤ ਗੱਲ ਕੀਤੀ ਉਸ ਲੇਖ 'ਚ, ਤੇ ਮੈਨੂੰ ਬੜਾ ਚੰਗਾ ਲੱਗਿਆ, ਮੈਂ ਤਾਂ ਹੀ ਕੱਲ ਉਹਨੂੰ ਕੀਤਾ ਸੀ ਤੀਸਰੀ ਅੱਖ ਲਈ। ਉਹਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਕੋਈ ਪੈਗੰਬਰੀ ਜਿਹੜਾ ਉਹ ਇਲਹਾਮ ਨਹੀਂ ਆ ਬਾਣੀ, ਉਹ ਕਹਿੰਦੇ ਜਿਹੜਾ ਉਹ 'ਚ ਉਪਦੇਸ਼ ਹੈ ਨਾ, ਨਾ ਉਹਨੂੰ ਕਿਸੇ ਧਰਤੀ ਨਾਲ ਬੰਨ੍ਹ ਸਕਦੇ ਹੋ, ਨਾ ਸਮੇਂ ਨਾਲ ਬੰਨ੍ਹ ਸਕਦੇ ਹੋ। ਉਹ ਕਹਿੰਦੇ ਆ ਕਿ 5 ਸਦੀਆਂ ਦਾ ਇੱਕ ਕਿਸਮ ਦਾ ਉਹਦੇ ਵਿੱਚ ਖਜ਼ਾਨਾ ਸੀਗਾ। ਉਹ ਕਹਿੰਦੇ ਆ ਕਿ ਸ਼ੇਖ ਫਰੀਦ ਤੁਰਕੀ ਤੋਂ ਆਏ ਤੁਰੇ, ਉੱਥੋਂ ਵਾਲਾ ਸਾਹਿਤ ਜਾ ਕੇ ਬਾਬੇ ਨਾਨਕ ਨੇ ਲਿਆ। ਦੂਜੇ ਪਾਸੇ ਜਿਹੜੇ ਭਗਤ ਜੈਦੇਵ ਤੇ ਸਦਨਾ ਨੇ, ਉਹ ਕਹਿੰਦੇ ਆ ਕਿ ਉਹ ਬਾਣੀਕਾਰ ਜਿਹੜੇ ਆ, ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋਈ ਬਾਅਦ 'ਚ, ਉਹ ਲੋਕ ਜਿਹੜੇ ਆ ਉਹ ਆਪਣੇ ਭਾਰਤ ਦੇ ਦੂਜੇ ਹਿੱਸਿਆਂ ਚੋਂ ਤੇ ਬਹੁਤ ਸਾਲ ਪਹਿਲਾਂ, ਕਿੰਨੇ ਸੌ ਸਾਲ ਪਹਿਲਾਂ ਦੱਸ ਰਹੇ ਆ ਕਿ ਉਹ ਸੀਗੇ। ਮਤਲਬ ਉਹ ਕਹਿੰਦੇ ਆ ਕਿ ਜਿਹੜਾ ਇਹ ਉਪਦੇਸ਼ ਆ, ਇਹਨੂੰ ਤੁਸੀਂ ਇਕੱਲੇ Punjab ਦੀ ਧਰਤੀ ਨਾਲ ਵੀ ਨਹੀਂ ਬੰਨ੍ਹ ਸਕਦੇ। ਤੇ ਜਿਹੜਾ ਸਾਡਾ ਇਹ ਜਜ਼ਬਾ ਕਿ ਬਾਬਾ ਸਾਡਾ ਆ ਤੇ ਅਸੀਂ ਉੱਤੇ ਮੱਲ ਮਾਰ ਕੇ ਬਹਿ ਗਏ, ਤੇ ਉਹਨੇ ਵੀ ਉਹਨੂੰ ਅੱਗੇ ਨਹੀਂ ਵਧਣ ਦਿੱਤਾ। ਉਹ ਕਹਿੰਦੇ ਕਿ ਉਪਦੇਸ਼ ਵੀ 500 ਸਾਲ ਘੱਟੋ ਘੱਟ 5 ਸਦੀਆਂ ਤੱਕ ਫੈਲਿਆ ਹੋਇਆ, ਲੈ ਕੇ ਫਰੀਦ ਤੋਂ ਲੈ ਕੇ ਜੈਦੇਵ, ਭਗਤ ਪੀਪਾ ਜੀ ਜਿਹੜੇ ਉਹਨਾਂ ਤੋਂ ਬਹੁਤ ਪਹਿਲਾਂ ਤੇ ਜਿਹੜੇ ਉਹਨਾਂ ਦੇ ਨਾਲ ਦੇ ਕਬੀਰ ਜਾਂ ਹੋਰ, ਉਹ ਇੱਕ ਇਦਾਂ ਦਾ ਸਰਬ ਸਾਂਝਾ ਸੀ ਕਿ ਉਹਨੂੰ ਤੁਸੀਂ ਇਕੱਲੇ Punjab ਨਾਲ ਜਾਂ ਸਿੱਖ ਧਰਮ ਨਾਲ ਬੰਨ੍ਹ ਕੇ ਨਹੀਂ ਜੋੜ ਸਕਦੇ, ਉਹ ਮਨੁੱਖਤਾ ਵਾਸਤੇ ਜਿਵੇਂ ਤੁਸੀਂ ਕਹਿ ਹੀ ਰਹੇ ਹੋ। ਤੇ ਉਹ ਕਹਿੰਦੇ ਕਿ ਇਹ ਵੀ ਆਪਣਾ ਇੱਕ ਦੁਖਾਂਤ ਰਿਹਾ ਕਿ ਅਸੀਂ ਉਹਨੂੰ ਕਬਜ਼ਾ ਵਾਲੀ ਭਾਵਨਾ ਨਾਲ ਲੈ ਲਿਆ ਕਿ ਬਾਬਾ ਤੇ ਸਾਡਾ ਹੀ ਆ, ਪਹਿਲੋਂ ਸਾਡਾ, ਬਾਕੀ ਜਿੱਥੇ ਮਰਜ਼ੀ ਜਾਵੇ। ਤੇ ਇਹ ਚੀਜ਼ ਨੇ ਵੀ ਉਹਦਾ ਵਿਸਤਾਰ ਜਿਹੜੇ ਉਹ ਜਿਹੜਾ ਉਹਨਾਂ ਦਾ ਫਲਸਫਾ ਸੀਗਾ ਉਹਨੂੰ ਫੈਲਣ ਦੇ ਰਾਹ 'ਚ ਰੁਕਾਵਟ ਪਾਈ।
ਵੇਖੋ ਤੁਸੀਂ, ਇਹ ਆਪਾਂ ਧਰਮ ਦੇ ਤੌਰ ਦੇ ਉੱਤੇ ਜਦੋਂ ਗੱਲ ਕਰਦੇ ਹਾਂ ਤਾਂ ਧਰਮ ਸਾਰਿਆਂ ਦਾ ਸਤਿਕਾਰ ਕਰਨਾ ਬਣਦਾ ਹੈ, ਪਰ ਤੁਹਾਨੂੰ ਕਿਸੇ ਧਰਮ ਦੇ ਵਿੱਚ ਵੀ ਸਰਬੱਤ ਦੇ ਭਲੇ ਦਾ ਸੰਕਲਪ ਨਹੀਂ ਲੱਭੇਗਾ। ਕਹਿਣਗੇ ਕਿ ਅਸੀਂ ਰੱਬ ਦੇ ਬੰਦੇ ਹਾਂ, ਅਸੀਂ ਮਨੁੱਖਤਾ ਦੇ ਭਲੇ ਲਈ, ਪਰ ਉੱਥੇ ਆਏਗਾ ਕਿ ਇਸ ਧਰਮ ਦੇ ਵਿੱਚ ਹੀ ਆ ਜਾਓ ਤੇ ਫੇਰ ਹੀ ਤੁਸੀਂ ਵਧੀਆ ਮਨੁੱਖ ਬਣ ਸਕਦੇ ਹੋ ਤੁਸੀਂ। ਪਰ ਗੁਰੂ ਸਾਹਿਬ ਨੇ ਇਹਦੇ ਤੋਂ ਬਿਲਕੁਲ ਜਿਹੜਾ ਹੈ, ਤੁਸੀਂ ਹੁਣੇ ਆਫ the record ਗੱਲ ਕਰ ਰਹੇ ਸੀ ਕਿ ਗੁਰੂ ਸਾਹਿਬ ਨੇ ਪਹਿਲਾ ਉਪਦੇਸ਼ ਹੀ ਕੀ ਦਿੱਤਾ ਸਾਨੂੰ। ਪਹਿਲਾ ਉਪਦੇਸ਼ ਜਿਹੜਾ ਬਿਲਕੁਲ ਆਮ ਮਨੁੱਖਾਂ ਨਾਲ ਜੁੜਿਆ ਸੀਗਾ, ਉਹ ਸੀਗਾ ਕਿਰਤ ਕਰੋ। ਤੇ ਜਦੋਂ ਕਿਰਤ ਕਰੋਗੇ ਤੇ ਉਹਦੇ ਕੁਛ ਨਾ ਕੁਛ ਤਾਂ ਫਾਇਦੇ, ਕੁਛ ਨਾ ਕੁਛ ਤੁਹਾਡੇ ਕੋਲ ਚੀਜ਼ਾਂ ਜਮ੍ਹਾਂ ਹੋਣਗੀਆਂ।
ਉਹ ਜਿਹੜੇ ਸਾਰੇ ਸਾਧਨ ਪ੍ਰਾਪਤ ਹੋਣਗੇ ਉਹਨੂੰ ਫਿਰ ਵੰਡ ਕੇ ਛਕੋ।
ਹੂੰ
ਦੂਸਰਾ ਸੰਦੇਸ਼ ਸੀ ਵੰਡ ਛਕੋ। ਤੇ ਤੀਸਰਾ ਸੰਦੇਸ਼ ਫਿਰ ਉਹਨਾਂ ਨੇ ਕਿਹਾ ਨਾਮ ਜਪੋ। ਹੁਣ ਨਾਮ ਜਪਣ ਨੂੰ ਤੇ ਕਈ ਸਾਡੇ ਸੱਜਣ ਇਸ ਤਰ੍ਹਾਂ ਹੀ ਕਹਿੰਦੇ ਆ ਕਿ ਇੰਨੀ ਵਾਰ ਸੁਖਮਨੀ ਸਾਹਿਬ ਕਰ ਲਓ, ਸਿਮਰਨ ਕਰ ਲਓ।
ਸਿਮਰਨ ਕਰਨਾ।
ਅਸਲ ਦੇ ਵਿੱਚ ਨਾਮ ਜਪਣ ਦਾ ਮਤਲਬ ਸੀ ਕਿ ਜਦੋਂ ਤੁਸੀਂ ਸਾਧਨ ਸੰਪੰਨ ਹੋ ਗਏ, ਤੁਸੀਂ ਕਿਰਤ ਕਰਨ ਲੱਗ ਪਏ, ਤੁਸੀਂ ਸਾਰਾ ਕੁਝ ਦੁਨਿਆਵੀ ਤੌਰ ਦੇ ਉੱਤੇ ਤੁਸੀਂ ਜਦੋਂ ਹੋ ਜਾਂਦੇ ਆ ਤੇ ਫਿਰ ਵਿਚਾਰ ਚਰਚਾ ਚਾਹੋ।
ਹੂੰ
ਉਹ ਵਿਚਾਰ ਦਾ ਸੀਗਾ ਤੇ ਉਹ ਜਿਹੜਾ ਵਿਚਾਰ ਦਾ ਸੰਕਲਪ ਸੀ ਉਹਨੂੰ ਬਹੁਤ ਪਿੱਛੇ ਤੱਕ ਦਿੱਤਾ ਗਿਆ।
ਹੂੰ
ਮਤਲਬ ਅਸੀਂ ਹੁਣ ਲੰਗਰ ਲਾਉਣਾ,
ਅੱਜ ਵੀ ਸਰ ਕੋਈ ਗੱਲ ਇਹ ਕਹੂਗਾ ਨਾ ਕਿ ਨਾਮ ਜਪੋ ਦਾ ਮਤਲਬ ਉਹਨਾਂ ਦਾ ਸੰਵਾਦ ਕਰਨ ਤੋਂ ਸੀ, ਤੇ ਤੁਹਾਨੂੰ ਉਹ ਇੱਕਦਮ ਠੱਪਾ ਲਾ ਦੇਣਗੇ, ਤੁਹਾਡੀ ਕਾਮਰੇਡੀ ਸੋਚ ਹੈ, ਤੁਸੀਂ ਪੁੱਠੇ ਪਾਸੇ ਤੁਰ ਪਏ ਜੇ, ਬਾਬੇ ਨੇ ਤੇ ਨਾਮ ਜਪਣ ਲਈ ਕਿਹਾ ਆ, ਉਹ ਅਧਿਆਤਮਵਾਦ ਦੀ ਗੱਲ ਹੈ, ਤੁਹਾਡੀ ਸਮਝ 'ਚ ਹੀ ਨਹੀਂ ਆਉਂਦੀ, ਉਹ ਇਦਾਂ ਹੀ ਤੁਰ ਪੈਂਦੇ ਆ।
ਵੇਖੋ ਉਹ ਬਿਲਕੁਲ ਥੋਥੀ ਸੋਚ ਹੈ। ਗੁਰੂ ਸਾਹਿਬ ਨੇ ਤੇ ਕਿਹਾ ਸੀ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੀ ਹੋਵੇ ਗਾਥਾ, ਗੁਰਮੁਖ ਬੈਠੋ ਸਫਾ ਵਿਛਾਈ।
ਦੁਬਿਧਾ ਦੂਰ। ਹੂੰ ਹੂੰ
ਉੱਥੇ ਹੁਣ ਹਰਨਾਮਾ ਕੌਣ ਸੀ? ਹਰਨਾਮ ਸਧਾਰਨ ਮਨੁੱਖਾਂ ਦੇ ਮਸਲੇ ਸੀਗੇ, ਸਧਾਰਨ ਮਨੁੱਖਾਂ ਦੀ ਜੀਵਨ ਜਾਂਚ ਨੂੰ ਸੁਧਾਰਨ ਦਾ ਕੰਮ ਸੀਗਾ, ਸਧਾਰਨ ਮਨੁੱਖ ਨੂੰ ਕਰਮ ਕਾਂਡਾਂ ਚੋਂ ਕੱਢਣ ਦਾ ਜਿਹੜਾ ਸੰਕਲਪ ਸੀ ਨਾ, ਉਹ ਹਰਨਾਮੇ ਦੀ ਗੱਲ ਸੀਗੀ।
ਹੂੰ ਹੂੰ ਹੂੰ
ਉਹ ਕੋਈ ਹਰਨਾਮਾ ਹੁਣ ਉਹ ਕੋਈ ਕਹਿੰਦੇ ਆ ਕਿ ਪਤਾਲਾਂ ਆਕਾਸ਼ਾਂ ਦੇ ਵਿੱਚ ਕਿਤੇ ਬੈਠਾ ਹੈ, ਜਾਂ ਉਹਨੂੰ ਕਦੀ ਉਹ ਜੋੜ ਲੈਂਦੇ ਆ ਕਿ ਜਿਹੜੀ ਸਾਰੀ ਧਰਤੀ ਨੂੰ ਗਵਰਨ ਕਰਦੀ ਕੋਈ ਸ਼ਕਤੀ ਆ, ਉਹ ਹਰਨਾਮਾ ਹੈ। ਹਰੀ ਦਾ ਨਾਮ ਜਿਹੜਾ ਸੀ ਆਮ ਲੋਕਾਂ ਦਾ ਸੀਗਾ ਕਿ ਉਹਨਾਂ ਦੇ ਮਸਲਿਆਂ ਤੇ ਵਿਚਾਰ ਕਰੋ। ਸੋ ਗੁਰੂ ਸਾਹਿਬ ਦਾ ਤੇ ਬਹੁਤ ਵੱਡਾ ਸੰਦੇਸ਼ ਸੀਗਾ ਔਰ ਤੁਹਾਡੀ ਗੱਲ ਨਾਲ ਮੈਂ 102% ਹੀ ਸਹਿਮਤ ਹਾਂ ਕਿ ਜਿਸ ਲੈਵਲ ਦੇ ਉੱਤੇ ਜਿਸ ਬੌਧਿਕਤਾ ਨਾਲ ਗੁਰੂ ਨਾਨਕ ਸਾਹਿਬ ਦੇ ਸੰਕਲਪ ਨੂੰ ਦੁਨੀਆ ਦੇ ਵਿੱਚ ਪ੍ਰਚਾਰਨਾ ਸੀ, ਉਹਦੇ ਵਿੱਚ ਅਸੀਂ ਬਹੁਤ ਪਿਛੜੇ।
ਮੈਂ ਕੱਲ ਨਾ ਡਾਕਟਰ ਗੁਰਨਾਮ ਕੌਰ ਸਾਡੇ ਸਿੱਖ ਸਕਾਲਰ ਨੇ, ਉਹਨਾਂ ਨਾਲ ਗੱਲ ਕਰਦਿਆਂ ਵੀ ਇੱਕ ਕਿਤਾਬ ਦਾ ਰੈਫਰੈਂਸ ਦੇ ਰਿਹਾ ਸੀਗਾ, ਹਾਲਾਂਕਿ ਸਾਰੇ ਜਣੇ ਫਿਰ ਉਹਦਾ ਮਤਲਬ ਉੱਦਾਂ ਕੱਢ ਲੈਂਦੇ ਆ।
ਹਾਂਜੀ,
ਇੱਕ ਆਰੀਆ ਸਮਾਜੀ ਹੋਏ ਆ ਲਾਲਾ ਦੌਲਤ ਰਾਮ, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉੱਤੇ, ਤੇ ਉਹ ਕਿਤਾਬ ਬਹੁਤ ਵਧੀਆ ਕਿਤਾਬ ਹੈ। ਉਹ 'ਚੋਂ ਜ਼ਿਕਰ ਕਰਦੇ ਆ ਕਿ ਕ੍ਰਿਸਚੀਅਨਟੀ ਬਿਲਕੁਲ ਦੁਨੀਆ ਤੇ ਫੈਲੀ ਤੇ ਕ੍ਰਾਈਸਟ ਇੱਕ ਸੀਗਾ ਜਿਹਨੂੰ ਸੂਲੀ ਤੇ ਟੰਗਿਆ ਸੀ, ਤੇ ਸਿੱਖ ਧਰਮ 'ਚ ਪਤਾ ਨਹੀਂ ਕਿੰਨੇ ਕੁ ਕ੍ਰਾਈਸਟ ਆ ਜਿਹੜੇ ਸੂਲੀਆਂ ਤੇ ਨਹੀਂ ਟੰਗੇ ਗਏ, ਉਤੋਂ ਵੀ ਗਾਂਹ ਤੱਕ ਖੋਪੜੀਆਂ ਲਵਾਉਣ ਵਾਲੇ, ਉਬਾਲੇ ਜਾਣ ਵਾਲੇ ਤੇ ਕਈ ਕੁਝ ਵਾਲੇ। ਤੇ ਉਹ ਜਿਹੜਾ ਗੁਰੂ ਸਾਹਿਬ ਦੇ ਬਾਰੇ ਗੱਲ ਕਰਦਿਆਂ ਕਰਦਿਆਂ, ਚਲੋ ਉਹ ਤੇ ਆਪਣੇ ਐਂਗਲ ਤੋਂ ਵੀ ਲਿਖਦਾ ਆ ਕਿ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤੇ ਫਿਰ ਸਭ ਦੀ ਸੁੰਨਤ ਹੁੰਦੀ, ਜਿੱਦਾਂ ਦਾ ਹਾਲਾਤ ਸੀਗੇ। ਇੱਕ ਤੇ ਇਹ ਚੀਜ਼ ਉਹਨੇ ਉਭਾਰੀ। ਤੇ ਡਾਕਟਰ ਸਾਹਿਬ ਕਹਿ ਰਹੇ ਸੀ ਕਿ ਜਿਹੜੇ ਆਰੀਆ ਸਮਾਜੀ ਨੇ ਉਹਨਾਂ ਦਾ ਥੋੜਾ ਜਿਹਾ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਨੂੰ ਆਪਣੀ ਜਿਹੜੇ ਆ ਉਹ ਸਾਰੇ ਪਸੰਦ ਕਰਦੇ ਆ, ਤੇ ਗੁਰੂ ਗੋਬਿੰਦ ਜਿਹੜੀਆਂ RSS ਦੀਆਂ ਸਭਾਵਾਂ ਉਹ 'ਚ ਵੀ ਗੁਰੂ ਸਾਹਿਬ ਨੂੰ ਉਹ ਪ੍ਰੇਜ਼ ਕਰਦੇ ਆ, ਪਰ ਜੋੜ ਸ਼ਿਵਾਜੀ ਮਰਹੱਟੇ ਵਾਂਗੂ ਦਿੰਦੇ ਉਹਨਾਂ ਨਾਲ। ਉਹਨਾਂ ਨੂੰ ਮਤਲਬ ਕੋਈ ਜਿਸ ਤਰ੍ਹਾਂ ਆਪਾਂ ਸਿੱਖ ਧਰਮ ਵਾਲੇ ਉਹਨਾਂ ਨੂੰ ਮੰਨਦੇ, ਉਸ ਤਰੀਕੇ ਨਾਲ ਨਹੀਂ ਮੰਨਦੇ। ਉਹਨਾਂ ਨੂੰ ਯੋਧੇ ਦੇ ਰੂਪ 'ਚ ਜਾਂ ਕੁਰਬਾਨੀਆਂ ਦੇਣ ਵਾਲੇ ਦੇ ਰੂਪ 'ਚ ਮੰਨਦੇ ਆ। ਹਾਲਾਂਕਿ ਕਹਿੰਦੇ ਆ ਕਿ ਸਿੱਖੀ 'ਚ ਕੁਰਬਾਨੀ ਦਾ ਕੋਈ ਜ਼ਿਕਰ ਨਹੀਂ ਹੈਗਾ, ਨਾ ਦਾਨ ਦਾ ਕੋਈ ਜ਼ਿਕਰ ਆ। ਉਹ ਕਹਿ ਦਿੰਦੇ ਕਿ ਬੱਚਿਆਂ ਦਾ ਦਾਨੀ, ਆਪਾਂ ਵੀ ਸਰਬੰਸ ਦਾਨੀ ਸ਼ਬਦ ਵਰਤਦੇ ਆ। ਮੈਨੂੰ ਕਈਆਂ ਨੇ ਟੋਕਿਆ ਵੀ ਦਾਨੀ ਦਾਨ ਸ਼ਬਦ ਕਿਤੇ ਨਹੀਂ ਆਉਂਦਾ ਗੁਰਬਾਣੀ 'ਚ। ਸਿੱਖ ਦਾ ਜਿਹੜਾ ਫਲਸਫਾ ਸਿੱਖੀ ਦਾ ਉਹ ਅਲੱਗ ਹੈ। ਤੇ ਉਹ ਕਿਤਾਬ ਵੈਸੇ ਪੜ੍ਹਨ ਵਾਲੀ ਆ, ਕਾਫੀ ਚੀਜ਼ਾਂ ਉਹ 'ਚੋਂ ਮਤਲਬ ਬੰਦੇ ਨੂੰ ਮਿਲਦੀਆਂ ਨੇ। ਤੇ ਉਹ ਕਿਤਾਬ ਦੇ ਵਿੱਚ ਇਹੀ ਕਿ ਇੰਨਾ ਕੁਝ ਵੱਡਾ ਕਰਨ ਦੇ ਬਾਵਜੂਦ ਵੀ ਇਸ ਫਲਸਫੇ ਨੂੰ ਹੀ ਅੱਗੇ ਨਹੀਂ ਲਿਜਾ ਸਕੇ।
ਉਹਦਾ ਕਾਰਨ ਮੈਂ ਤੁਹਾਨੂੰ ਦੱਸਿਆ ਨਾ ਕਿ ਇਹਨਾਂ ਤੁਸੀਂ ਆਪਣੇ ਆਪ ਨੂੰ ਪਿਛਾਂ ਰੱਖ ਕੇ ਜੋ ਤੁਹਾਡੇ ਕੋਲ ਸਾਧਨ ਨੇ, ਜੋ ਤੁਹਾਡੇ ਕੋਲ ਸ਼ਕਤੀਆਂ ਨੇ, ਜੋ ਤੁਹਾਡੇ ਕੋਲ ਸੋਮੇ ਨੇ, ਉਹ ਤੁਸੀਂ ਸਰਬੱਤ ਦੇ ਭਲੇ ਲਈ ਲਾਉਣੇ ਆ।
ਹੂੰ ਹੂੰ
ਸਰਬੱਤ ਦੇ ਭਲੇ ਨੂੰ ਸਾਮਰਾਜ ਕਦੀ ਨਹੀਂ ਸੋਚੇਗਾ ਕਿ ਤੁਸੀਂ ਇਹਨੂੰ ਸਰਬੱਤ ਲਈ ਕਰੋ। ਜੇ ਸਰਬੱਤ ਲਈ ਕਰੂਗਾ, ਚਾਹੇ ਰਾਜਵਾੜਾ ਸ਼ਾਹੀ ਰਾਜਾ ਹੁਣ ਆਪਣੇ ਆਪ ਨੂੰ ਰੱਬ ਦਾ ਪੁੱਤਰ ਸਮਝਦਾ ਸੀ ਕਿ ਮੈਨੂੰ ਤਾਂ ਰੱਬ ਦੇ ਪੁੱਤਰ ਬਣਾ ਕੇ ਭੇਜਿਆ, ਤੁਹਾਡੇ ਤੇ ਸ਼ਾਸਨ ਕਰਨ ਲਈ ਭੇਜਿਆ।
ਹੂੰ
ਸੋ ਉਹ ਬਹੁਤ ਸਾਰੇ ਸਾਡੇ ਦੁਆਲੇ ਜਿਹੜੇ ਆ ਇੱਕ ਵਲਗਣਾ, ਸਾਡੇ ਕੋਲੇ ਬੰਦਸ਼ਾਂ ਉਸ ਵਿਚਾਰ ਨੂੰ ਫੈਲਾਉਣ ਲਈ ਵੀ ਹੈਗੀਆਂ ਸੀ। ਜਿਵੇਂ ਤੁਸੀਂ ਗੁਰੂ ਸਾਹਿਬ ਦੀਆਂ ਤਸਵੀਰਾਂ ਤੇ ਗੱਲ ਕੀਤੀ ਕਿ ਤਸਵੀਰਾਂ ਜਿੰਨੀਆਂ ਵੀ ਗੁਰੂ ਸਾਹਿਬ ਦੀਆਂ ਤਸਵੀਰਾਂ ਦਸਮ ਪਾਤਸ਼ਾਹ ਤੱਕ ਦੀਆਂ ਮਿਲਣਗੀਆਂ, ਉਹ ਤੁਹਾਨੂੰ ਸ਼ਾਹੀ ਲਿਬਾਸ ਵਿੱਚ ਹੀ ਮਿਲਣਗੀਆਂ। ਜਦ ਕਿ ਗੁਰੂ ਸਾਹਿਬ ਤੇ ਆਮ ਤੌਰ ਦੇ ਉੱਤੇ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਲਾ ਲਓ, ਗੁਰੂ ਅਰਜਨ ਦੇਵ ਪਾਤਸ਼ਾਹ ਲਾ ਲਓ, ਹੁਣ ਗੁਰੂ ਅਮਰਦਾਸ ਜੀ ਜਿਹੜੇ ਆ ਕਿੱਥੋਂ ਇਸ਼ਨਾਨ ਲਈ ਜਲ ਲੈ ਕੇ ਆਉਂਦੇ ਸੀਗੇ ਔਰ ਕਈ ਥਾਵਾਂ ਦੇ ਉੱਤੇ, ਪਰ ਉਹਨਾਂ ਨੂੰ ਜਲ ਲਿਆਉਂਦਿਆਂ ਦਾ ਵੀ ਜਿਹੜੀਆਂ ਤੁਸੀਂ ਫੋਟੋ ਵੇਖੋਗੇ ਉਹਨਾਂ ਦਾ ਲਿਬਾਸ ਬੜਾ ਸ਼ਾਹੀ ਹੈ।
<laughs> ਬਿਲਕੁਲ।
ਸੋ ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਸੀ ਉਹ ਉਸ ਸਾਮਰਾਜ ਦੀ ਜ਼ਰੂਰਤ ਸੀ ਕਿ ਜੇ ਇਹ ਆਮ ਲੋਕਾਂ ਦੇ ਨਾਇਕ, ਆਮ ਲੋਕਾਂ ਦੇ ਰਾਹ ਦਸੇਰੇ, ਆਮ ਲੋਕਾਂ ਨੂੰ ਜਿਹੜਾ ਨਾਲ ਲੈ ਕੇ ਚੱਲਣ ਵਾਲਾ ਵਿਚਾਰ ਹੈ ਪੈਦਾ ਹੋ ਗਿਆ, ਤੇ ਉਹ ਉਸ ਵੇਲੇ ਦੀ ਰਾਜਸ਼ਾਹੀ ਜਿਹੜੀ ਸੀ ਉਹਦੇ ਵੀ ਖਿਲਾਫ ਜਾਂਦਾ ਸੀ ਤੇ ਅੱਜ ਦੇ ਸਾਮਰਾਜ ਦੇ ਵੀ ਖਿਲਾਫ ਜਾਂਦਾ ਸੀ। ਸੋ ਕਿਤੇ ਵੀ ਉਹ ਜਿਹੜੀਆਂ ਚੀਜ਼ਾਂ ਉਹ ਉਹਨਾਂ ਦੇ ਜਿਹੜਾ ਰਾਜ ਪ੍ਰਬੰਧ ਆ ਉਹਦੇ ਵਿੱਚ ਕੋਈ ਆਮ ਲੋਕਾਂ ਨੂੰ ਲੈ ਕੇ ਆਉਣ ਦੀ ਜਿੱਥੋਂ ਗੱਲ ਕਰਨਗੀਆਂ ਤੇ ਉਹਨੂੰ ਕਦੀ ਵੀ ਪ੍ਰਚਾਰ ਪ੍ਰਸਾਰ ਦਾ ਹਿੱਸਾ ਨਹੀਂ ਬਣਨ ਦੇਣਗੇ।
ਫਿੱਟ ਨਹੀਂ ਬੈਠ ਗਿਆ।
ਉਹ ਕਮੀ ਆ ਸਾਡੇ ਵਿੱਚ।
ਬਿਲਕੁਲ।